ਮੈਂ ਤੈਨੂੰ ਮੈਂ ਤੈਨੂੰ ਫੋਨ ਕੀਤਾ, ਤੂੰ ਮੈਨੂੰ ਉੱਠਦੇ ਪੈਂਦੇ ਨੂੰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੂੰ ਮੈਨੂੰ ਉੱਠਦੇ ਪੈਂਦੇ ਨੂੰ।
ਸਤਿ ਸ਼੍ਰੀ ਅਕਾਲ ਜੀ। kaurpreet ਅਤੇ Akash ਦੇ ਮਾਮਲੇ ਵਿੱਚ Karan Dutta Vines ਦੀ ਇੱਕ ਇੰਸਟਾਗ੍ਰਾਮ ਪੇਜ ਵਾਲੇ ਨਾਲ ਕਾਲ ਰਿਕਾਰਡਿੰਗ ਵਾਇਰਲ ਹੁੰਦੀ ਪਈ ਹੈ, ਜਿਸ ਵਿੱਚ Karan Dutta Vines ਅਤੇ ਇੰਸਟਾਗ੍ਰਾਮ ਪੇਜ ਵਾਲੇ ਵਿੱਚ ਮਾਹੌਲ ਕਾਫੀ ਜ਼ਿਆਦਾ ਭਖ ਚੁੱਕਿਆ ਏ। ਇੰਸਟਾਗ੍ਰਾਮ ਪੇਜ ਵਾਲੇ ਦਾ ਕਹਿਣਾ ਹੈ ਕਿ Karan Dutta Vines ਫੇਮ ਪਿੱਛੇ ਮੁੰਡੇ ਦਾ ਘਰ ਬਰਬਾਦ ਕਰ ਰਿਹਾ ਹੈ। ਉਸ ਦੇ ਵੱਲੋਂ ਕਿਹਾ ਗਿਆ, ਇਸ ਨੂੰ ਉਸ ਦੀ ਮਾਂ ਉੱਪਰ ਕੋਈ ਤਰਸ ਨਹੀਂ ਅਤੇ ਨਾਲ ਦੀ ਨਾਲ ਇਹ ਮੇਰੇ ਨਾਲ ਮਿਲਣ ਮਿਲਾਉਣ ਦੀਆਂ ਗੱਲਾਂ ਕਰਦਾ ਹੈ। ਜੇ ਮੈਂ ਕੱਲ ਨੂੰ ਕੋਈ ਐਕਸ਼ਨ ਲੈ ਲਿਆ ਤਾਂ Karan Dutta Vines ਆਪਣੀ ਜਾਨ ਦਾ ਆਪ ਜ਼ਿੰਮੇਵਾਰ ਹੋਵੇਗਾ। ਆਓ ਦੇਖੀਏ ਕੀ ਕਹਿਣਾ ਹੈ Karan Dutta Vines ਅਤੇ ਇੰਸਟਾਗ੍ਰਾਮ ਪੇਜ ਵਾਲੇ ਦਾ ਕਾਲ ਰਿਕਾਰਡਿੰਗ ਵਿੱਚ। ਤੁਹਾਡੇ ਨਾਲ ਅੱਗੇ ਵੀਡੀਓ ਸਾਂਝੀ ਕਰਦੇ ਹਾਂ।
ਜੇ ਨੈਟ ਤੇ ਨਹੀਂ ਪਾਊਂਗਾ ਤੇ ਭੇਜਾਂ ਫੋਟੋ ਕੁੜੀ ਦੀਆਂ, ਰਿਕਾਰਡਿੰਗਾਂ ਭੇਜਾਂ ਕੁੜੀ ਦੀਆਂ, ਰੋਂਦੀ ਸੀ "ਆਕਾਸ਼ ਛੋੜ ਦੋ ਮੁਝੇ, ਖੋਲ ਦੋ।"
ਮੈਂ ਤੇ ਨਾਲ ਗੱਲ ਗੱਲ ਸੁਣ ਇੱਕ, ਹੈਂ? ਮੈਂ ਤੈਨੂੰ ਇਧਰ ਗੱਲ ਸੁਣ, ਮੈਂ ਤੈਨੂੰ ਫੋਨ ਮੈਂ ਤੈਨੂੰ ਮੈਂ ਤੈਨੂੰ ਫੋਨ ਕੀਤਾ, ਤੂੰ ਮੈਨੂੰ ਉੱਠਦੇ ਪੈਂਦੇ ਨੂੰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੂੰ ਮੈਨੂੰ ਉੱਠਦੇ ਪੈਂਦੇ ਨੂੰ ਕੀ ਗੱਲ ਆਖੀ?
ਵੀਰ, ਦੱਸ ਪਾਏਂਗਾ ਉਹ ਚੀਜ਼ਾਂ?
ਤਿੰਨ ਵਜੇ ਮੈਂ ਜਿੰਮ ਜਾਂਦਾ, ਇੰਨੇ ਵਜੇ ਮੇਰਾ ਘਰ ਆ, ਆ ਕੇ ਮਾਰ ਲੋ ਮੈਨੂੰ ਮਾਰਨਾ।
ਕੀ? ਤੇ ਯਾਰ ਤੁਸੀਂ, ਮੈਂ ਹੁਣ ਮੈਂ ਤੇਰੇ ਨਾਲ ਬੜੇ ਪਿਆਰ ਨਾਲ ਗੱਲ ਕਰਦਾ ਸੀ, ਪਹਿਲੀ ਸਟੋਰੀ ਦੇਖੀ ਨਾ, ਮੈਂ ਬੜੇ ਪਿਆਰ ਨਾਲ ਗੱਲ ਕਰਦਾ ਪਿਆ ਸੀ ਕਿ ਹਾਂ ਕਿਹੜੀ ਗੱਲ ਐਡਰੈਸ ਵਾਲੀ।
ਤੇਰੇ ਤੇਰੇ ਪਿਆਰ ਨਾਲ ਨਹੀਂ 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 ਤੂੰ ਮੇਰੇ ਨਾਲ ਨਹੀਂ ਨਹੀਂ ਤੂੰ ਮੈਂ ਤੈਨੂੰ ਫੋਨ ਕੀਤਾ, ਤੂੰ ਮੈਨੂੰ ਮੈਂ ਤੈਨੂੰ ਫੋਨ ਕੀਤਾ, ਤੂੰ ਮੈਨੂੰ ਪੁੱਛਦਾ ਭਰਾ ਕੀ ਗੱਲ ਹੈ ਕੀ ਨਹੀਂ।
ਮੇਰੀ ਗੱਲ ਸੁਣ ਮੇਰਾ ਵੀਰ, ਮੈਨੂੰ ਨਾ ਤੇਰੀ ਸਟੋਰੀ ਭੇਜੀ ਆ
ਤੂੰ ਭੈਣ ਚੋ ਤੂੰ ਉੱਡਦਾ ਤੂੰ ਉੱਡ ਤੂੰ ਉੱਡ ਕੇ ਮੈਨੂੰ ਕੀ ਉੱਡ ਕੇ ਉੱਡ ਕੇ ਉੱਡ ਕੇ ਤੂੰ ਕੀ ਪਿਆ ਮੈਨੂੰ?
ਯਾਰ ਤੂੰ। ਅੱਛਾ, ਤੂੰ ਸਟੋਰੀ 'ਚ ਕੀ ਲਿਖਿਆ ਹੋਇਆ ਕਿ ਹਾਂ ਇਹਨੂੰ ਮਾਰਨਾ, ਇਹ ਕਰਨਾ, ਉਹ ਕਰਨਾ?
ਜਾਂ ਮੈਂ ਤਿੰਨ ਵਜੇ ਜਿੰਮ ਜਾਣਾ, ਮੈਂ ਆਹ ਕਰਦਾ ਉਹ ਕਰਦਾ।
ਤੇ ਪਹਿਲਾਂ ਪਹਿਲ ਤੂੰ ਕੀਤੀ ਮੇਰਾ ਵੀਰ, ਮੈਂ ਨਹੀਂ ਕੀਤੀ। ਪਹਿਲ ਤੂੰ ਕੀਤੀ ਆ, ਪਹਿਲ ਮੈਂ ਨਹੀਂ ਕੀਤੀ, ਪਹਿਲ ਤੂੰ ਕੀਤੀ ਭਰਾ।
ਪਹਿਲ ਪਹਿਲ ਤੇ ਪਹਿਲ ਤੇ ਮੈਂ ਕਰਦਾ ਹੀ ਹੁੰਦਾ ਵਾ, ਮੈਂ ਫਿਰ ਪਹਿਲ ਕਰਕੇ ਬਹਿਣਾ ਨਹੀਂ ਹੁੰਦਾ ਚੁੱਪ ਕਰਕੇ, ਗੱਲ ਇਹ ਵੀ ਚੇਤੇ ਰੱਖੀ, ਠੀਕ ਆ?
ਹਾਂ, ਪਹਿਲ ਤੂੰ ਕੀਤੀ, ਮੈਂ ਨਹੀਂ ਕੀਤੀ ਉਸ ਚੀਜ਼ ਨੇ ਤੂੰ ਭੇਜਾਂ।
ਮੈਂ ਮੈਂ ਤੇ।